ਪੁਲਿਸ ਦਾ ਲੱਗਿਆ ਸੀ ਨਾਕਾ, ਖਾਕੀ ਵਾਲਿਆਂ ਨੇ ਕਾਲੀ ਗੱਡੀ ਵਾਲੇ ਨੂੰ ਕੀਤਾ ਇਸ਼ਾਰਾ, ਰੁਕ ਜਾ ਕਾਕਾ। ਗੱਡੀ ਚਲਾਉਣ ਵਾਲੇ ਨੂੰ ਆਇਆ ਖਿਆਲ ਕਿ ਮੈਂ ਗੱਡੀ ਭਜਾ ਲਾਂ। ਪੁਲਿਸ ਨੇ ਕੀਤਾ ਪਿੱਛਾ। ਜਦ ਨੌਜਵਾਨ ਚੜਿਆ ਅੜਿੱਕੇ ਤਾਂ ਟ੍ਰੈਫਿਕ ਇੰਚਾਰਜ ਵੀ ਰਹਿ ਗਿਆ ਹੱਕਾ ਬੱਕਾ। ਜਿਹਾਂ ਪੁਲਿਸ ਨੂੰ ਚੋਰਾਂ ਪਿੱਛੇ ਭੱਜਦਿਆਂ ਤਾਂ ਕਈ ਵਾਰ ਵੇਖਿਆ ਹੋਣਾ, ਇਸ ਬਾਰੇ ਸੁਣਿਆ ਵੀ ਹੋਣਾ, ਪਰ ਕੀ ਤੁਸੀਂ ਸੁਣਿਆ ਕਿ ਪੁਲਿਸ ਇੱਕ ਪੁਲਿਸ ਵਾਲੇ ਦਾ ਹੀ ਪਿੱਛਾ ਕਰ ਰਹੀ ਹੋਵੇ? ਸ਼ਾਇਦ ਨਹੀਂ। ਪਰ ਜਨਾਬ, ਅਜਿਹਾ ਹੀ ਕੁਝ ਹੋਇਆ ਹੈ ਬਟਾਲਾ 'ਚ। ਦਰਅਸਲ ਬਟਾਲਾ ਜਲੰਧਰ ਰੋਡ ਤੇ ਬਟਾਲਾ ਟ੍ਰੈਫਿਕ ਪੁਲਿਸ ਨੇ ਨਾਕਾ ਲਾ ਰੱਖਿਆ ਸੀ। ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਚਲਾਨ ਵੀ ਕੱਟੇ ਜਾ ਰਹੇ ਸੀ। ਐਸੇ ਦੌਰਾਨ ਇੱਕ ਕਾਲੇ ਰੰਗ ਦੀ ਗੱਡੀ ਆਈ, ਜਿਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਪਰ ਕਾਰ ਚਾਲਕ ਨੇ ਗੱਡੀ ਭਜਾ ਲਈ। ਇਸ ਦੇ ਪਿੱਛੇ ਇੰਚਾਰਜ ਸਾਹਿਬ ਵੀ ਲੱਗ ਗਏ ਤੇ ਆਖਰਕਾਰ ਕਾਰ ਸਵਾਰ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ, ਤੇ ਗੱਡੀ ਸਕਾਰਪੀਓ ਆਈ ਕਾਲੇ ਰੰਗ ਦੀ, ਇਹਨੂੰ ਰੋਕਿਆ, ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਗੱਡੀ ਭਜਾ ਲਈ। ਭਜਾਉਣ ਤੋਂ ਬਾਅਦ ਫਿਰ ਇਹਦਾ ਪਿੱਛਾ ਕੀਤਾ, ਫਿਰ ਆ ਰੋਡਵੇਜ ਦੇ ਡਿਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ, ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ, ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ। ਫਿਰ
ਪਰ ਪੁਲਿਸ ਦੀ ਹੈਰਾਨੀ ਦਾ ਟਿਕਾਣਾ ਉਦੋਂ ਨਾ ਰਿਹਾ ਜਦ ਪਤਾ ਲੱਗਾ ਕਿ ਕਾਰ ਚਾਲਕ ਤਾਂ ਆਪ ਬਟਾਲਾ ਪੁਲਿਸ ਦਾ ਮੁਲਾਜ਼ਮ ਹੈ। ਜੀ ਹਾਂ, ਜੋ ਨਾਕਾ ਤੋੜ ਕੇ ਭੱਜਿਆ ਉਹ ਬਟਾਲਾ ਪੁਲਿਸ ਦਾ ਹੀ ਮੁਲਾਜ਼ਮ ਨਿਕਲਿਆ, ਜਿਸ ਦੇ ਕੋਲੋਂ ਉਸ ਦਾ ਪੁਲਿਸ ਆਈਡੀ ਕਾਰਡ ਵੀ ਬਰਾਮਦ ਕੀਤਾ ਗਿਆ, ਜਿਸ ਨੇ ਇਸ ਕਾਰ ਤੇ ਪੰਜਾਬ ਪੁਲਿਸ ਵਾਲਾ ਸਟਿੱਕਰ ਵੀ ਲਾ ਰੱਖਿਆ ਸੀ। ਇਸ ਸਭ ਨੂੰ ਲੈ ਕੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦਾ ਕਹਿਣਾ ਸੀ ਕਿ ਇਸ ਮੁਲਾਜ਼ਮ ਦੇ ਖਿਲਾਫ ਅੱਗੇ ਦੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਮੁਲਾਜ਼ਮ ਹੈ ਮੁੰਡਾ ਜੀ।
ਠੀਕ ਹੈ। ਤੇ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਾਈ ਗਈ?
ਤੇ ਉਹ ਗੱਡੀ 'ਚ ਇੱਕ ਤੇ ਅੱਗੇ ਨੰਬਰ ਪਲੇਟ ਹੈ ਨਹੀਂ ਗੀ, ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਇਸ਼ਾਰੇ ਦੀ ਖਿਲਾਫ ਵਰਜੀ ਕੀਤੀ ਇਹਨੇ ਜੀ।
ਤੁਹਾਨੂੰ ਲੱਗਦਾ ਕਿ
ਦੇਖੋ ਜੀ, ਉਹ ਸਮਾਂ ਨਿਗਾ ਰਹਿ ਗਿਆ ਹੈ, ਕੋਈ ਨਹੀਂ ਪੁੱਛਦਾ। ਅਸੀਂ ਜਦੋਂ ਨਿੱਕੇ ਰੈਂਕਾਂ ਤੇ ਹਾਂ, ਕਿਤੇ ਐਸ ਐਚ ਓ ਸਾਹਿਬ ਨੇ ਥਾਣੇ ਬੈਠਾ ਹੋਣਾ ਤੇ ਅਸੀਂ ਲੁੱਕ ਲੁੱਕ ਕੇ ਅੱਗੇ ਪਿੱਛੇ ਹੋ ਕੇ ਜਾਣਾ। ਹੁਣ ਤੇ ਸਲੂਟ ਮਾਰ ਕੇ ਨਹੀਂ ਰਾਜੀ ਕਿਸੇ ਨੂੰ ਜੀ। ਸਮਾਂ ਇਹੋ ਜਿਹਾ ਆ ਗਿਆ। ਚਲੋ
ਲੱਗਦਾ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਰ ਦਾ ਨੁਕਸਾਨ ਹੋ ਸਕਦਾ?
ਹੋ ਸਕਦਾ ਇਹ ਨੁਕਸਾਨ, ਪਰ ਇਹਨੂੰ ਵਕਤ ਨਹੀਂ ਮਿਲਿਆ, ਜੇ ਮਿਲਦਾ ਤਾਂ ਜ਼ਰੂਰ ਹੋ ਸਕਦਾ ਜੀ।
ਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੇ ਨੂੰ ਕੋਰਟ ਦਾ ਇਹਦਾ ਚਲਾਨ ਕਰਨੇ ਆ, ਜੁਰਮਾਨਾ ਇਹਨੂੰ ਪਏਗਾ ਪੰਜ ਸੱਤ ਹਜ਼ਾਰ ਤੇ ਆਪੇ ਅਕਲ ਟਿਕਾਣੇ ਆ ਜੂਗੀ।
ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭਜਾਈ?
ਉਹ ਹੁਣ ਬਹਾਨੇਬਾਜ਼ੀ ਕਰਦਾ, ਤੇਲ ਮੁੱਕਿਆ, ਤੇਲ ਪਾਉਣਾ ਮੈਂ ਖਿਲਾਰ ਲਈ ਤੇ ਫਿਰ ਬੰਦ ਨਾ ਹੋ ਜੇ, ਬਸ ਇਹੀ ਗੱਲਾਂ ਨੇ, ਜਵਾਬ ਕੋਈ ਨਹੀਂ।
ਜੇਕਰ ਕਾਨੂੰਨ ਦੇ ਰਾਖੇ ਹੀ ਇਸ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗਣ, ਜੇਕਰ ਖਾਕੀ ਵਾਲੇ ਹੀ ਨਿਯਮ ਕਾਇਦੇ ਕਾਨੂੰਨ ਛਿੱਕੇ ਟੰਗਣ ਲੱਗ ਜਾਣ, ਤਾਂ ਤੁਸੀਂ ਦੱਸੋ ਕਿ ਕੀ ਸਮਝੀਏ। ਖੈਰ, ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਇਸ ਪੁਲਿਸ ਮੁਲਾਜ਼ਮ ਨੂੰ ਰਾਉਂਡ ਅਪ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। PTC News ਦੇ ਲਈ ਬਟਾਲਾ ਤੋਂ ਰਵੀ ਬਖਸ਼ ਦੀ ਰਿਪੋਰਟ।